ਤੂੰ ਮੇਰੇ ਜਵਾਕ ਨੂੰ ਕੀ ਆਂਦਾ ਓਏ?
ਮੈਨੂੰ ਜਿੰਨਾ ਮਰਜ਼ੀ ਕੱਢ ਲਓ, ਪਰ ਜੇ ਮੇਰੇ ਡੈਡੀ ਨੂੰ ਹੱਥ ਲਾਤਾ ਨਾ, ਫੇਰ ਵੇਖਿਓ। ਓਏ!
ਕਰੋ ਠੰਡਿਆਂ ਨੂੰ। ਉਹ ਬਹੁਤਾ ਭੋਲਾ ਨਾ ਬਣ, ਤੂੰ ਤੀਜੇ ਕੁ ਦਿਨ ਇੱਟ ਰੱਖ ਦੇਣਾ, ਅਸੀਂ ਚੁੱਕਨੇ ਆ, ਤੂੰ ਫੇਰ ਰੱਖ ਦੇਣਾ, ਅਸੀਂ ਚੁੱਕਨੇ, ਤੂੰ ਫੇਰ ਰੱਖ ਦੇਣਾ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੂੰ ਇੰਨੀਆਂ ਇੱਟਾਂ ਲਿਆਉਣਾ ਕਿੱਥੋਂ ਆ?
ਜਿੱਥੇ ਤੁਸੀਂ ਰੱਖਦੇ ਉੱਥੋਂ ਮੈਂ ਫੇਰ ਚੱਕ ਕੇ ਉੱਥੇ ਰੱਖ ਦਿੰਦਾ ਵਾਂ।
ਉਹ ਗੱਲ ਸੁਣ ਮੇਰੀ, ਹਥਿਆਰ ਆਂਦੇ ਕੋਈ?
ਨਹੀਂ।
ਤੇ ਉਹਨਾਂ ਘਰ ਮਾਮਾ ਬਦਾਨਾ ਇਕੱਠਾ ਕਰਨ ਜਾਣਾ ਈ। ਉਹ ਨਾਂ ਦਿਆ ਸੁੱਚਿਆ ਤੇ ਦਿਲ ਦਿਆ ਲੁੱਚਿਆ, ਨਿਕਲ ਬਾਹਰ।
ਭਰਾ, ਕੀ ਹੋ ਗਿਆ?
ਉਹ ਤੇਰਾ ਮੂੰਹ ਵੇਖ ਕੇ ਕਿਸੇ ਨੇ ਪਹਿਲੀ ਵਾਰ ਕਿਹਾ ਹੋਣਾ।
ਕੀ?
ਫਿੱਟੇ ਮੂੰਹ।
ਐਵੇਂ ਕਿਉਂ, ਕਿੱਦਾਂ ਗੱਲ ਪਈ ਜਾਂਦਾ ਓਏ? ਮੈਂ ਤੁਹਾਡੀ ਕੁੱਤੀ ਦੇ ਕਤੂਰੇ ਚੱਕ ਲਏ ਆ?
ਉਹ ਤੂੰ ਸਾਡੀ ਕੁੱਤੀ ਨੂੰ ਹੱਥ ਲਾ ਕੇ ਤਾਂ ਦੱਸ, ਤੇਰੇ ਟੋਟੇ ਟੋਟੇ ਕਰਕੇ ਪੰਜ ਕਿਲੋ ਲਿਫਾਫੇ 'ਚ ਨਾ ਪਾ ਤੇ ਗੱਲ ਕਰੀਂ।
ਡੈਡੀ, ਲਿਫਾਫਾ ਤੇ ਪਾਈਆ ਦਾ ਵਾ, ਉਹ ਚ ਵੀ ਜਲੇਬੀਆਂ ਪਾਉਣੀਆਂ ਤੇ ਟੋਟੇ ਕੱਚ ਪਾਵਾਂਗੇ।
ਚੁੱਪ ਕਰ ਜਾ ਤੂੰ।
ਤੇਰੀ ਓਏ।
ਓਏ, ਹੱਥ ਪਿੱਛੇ ਕਰ ਲੈ।
ਨਹੀਂ ਕਰਦਾ।
ਵੇਖੀ ਫਿਰ।
ਕੀ ਵੇਖੀ?
ਤੇਰੇ ਟੋਟੇ ਪਾਈਆ ਲਿਫਾਫੇ 'ਚ ਵੀ ਇਹੀ ਪਾ ਲੈਣੇ ਨੇ।
ਉਹ ਲੈ ਜਾ ਇਹਨੂੰ, ਨਹੀਂ ਨਹੀਂ ਮੈਂ ਇੱਥੇ ਮਾਰ ਮਕਾਉਣਾ ਇਹਨੂੰ।
ਤੂੰ ਮੇਰੇ ਜਵਾਕ ਨੂੰ ਕੀ ਆਂਦਾ ਓਏ?
ਓਏ! ਡੈਡੀ, ਕੀ ਹੋਇਆ ਵਾ?
ਬਹਿ ਜਾ ਡੱਡੂਆ ਜਿਹਾ, ਜਿੰਨੀ ਤੂੰ ਕਿੱਲ ਕੇ ਆਵਾਜ਼ ਦੇਣਾ ਨਾ, ਇਹਨੇ ਰੋਟੀ ਖਾਂਦਾ ਮੇਰਾ ਡਕਾਰ ਹੀ ਨਿਕਲਦਾ ਵਾ।
ਓ ਤੁਸੀਂ ਮੇਰੇ ਡੈਡੀ ਦੇ ਚਪੇੜ ਮਾਰੀ।
ਮਾਰੋ ਤੂੰ ਇਹ।
ਮੈਨੂੰ ਜਿੰਨਾ ਮਰਜ਼ੀ ਕੱਢ ਲਓ, ਪਰ ਜੇ ਮੇਰੇ ਡੈਡੀ ਨੂੰ ਹੱਥ ਲਾਤਾ ਨਾ, ਫੇਰ ਵੇਖਿਓ। ਓਏ!
ਕਰੋ ਠੰਡਿਆਂ ਨੂੰ।
ਜਾ ਪੁੱਤਰਾ, ਅੰਦਰ ਪਾਣੀ ਫੜ ਕੇ ਲਿਆ, ਇਹਨੇ ਇਦਾਂ ਨਹੀਂ ਸੂਤ ਆਉਣਾ।
ਡੈਡੀ, ਪੁਰਾਣ ਕੀ ਕਰਨੀ, ਮੈਂ ਨਵੀਂ ਲੈ ਕੇ ਆਉਣਾ ਵਾ।
ਡੈਡੀ, ਇਹ ਬਹੁਤੇ ਔਖੇ ਹੁੰਦੇ, ਇਹਨਾਂ ਦਾ ਭੁਜੀਆ ਖਿਲਾਰ ਦਈਏ।
ਇਹ ਗੱਲ ਠੀਕ ਆ ਤੇਰੀ, ਫੋਕੀ ਚਾਹ ਪੀਣਗੇ।
ਜਾ ਖਿਲਾਰ ਤੁਹਾਡਾ ਭੁਜੀਆ, ਸਾਡੇ ਕੋਲ ਰਸ ਹੈਗੇ ਆ।
ਆਪਾਂ ਤੁਹਾਡੇ ਰਸ ਵੀ ਖਿਲਾਰ ਦੇਣੇ ਆ।
ਜੇ ਤੁਸੀਂ ਸਾਡੇ ਰਸ ਖਿਲਾਰੇ ਨਾ, ਤੇ ਤੁਹਾਡੇ ਘਰ ਇੱਟਾਂ ਸੁੱਟਣੀਆਂ ਸੀ, ਇੱਟਾਂ।
ਉਹ ਕੋਈ ਨਹੀਂ ਭਾ, ਇੱਟਾਂ ਸੁੱਟਦੇ ਆ ਨੂੰ ਤਾਂ ਅੱਗੇ ਇੱਟਾਂ ਦੀ ਲੋੜ ਆ, ਅਸੀਂ ਚ ਇਕੱਠੀਆਂ ਕਰਕੇ ਬਾਥਰੂਮ ਛੱਤ ਲਾਂਗੇ।
ਤੇ ਲੜਾਈ ਕਾਹਦੀ ਸਾਡੇ ਨਾਲ?
ਲੜਾਈ ਕਾਹਦੀ ਆ ਓਏ? ਤੁਸੀਂ ਤੀਜੇ ਦਿਨ ਸਾਡੀ ਨਾਲੀ ਬੰਦ ਕਰ ਦਿੰਦੇ ਇੱਟ ਲਾ ਕੇ।
ਓ ਅਸੀਂ ਤੁਹਾਡੀ ਨਾਲੀ ਕਿਹੜਾ ਤੋਂ ਬੰਦ ਕਰਨੀ ਆ? ਸਾਡੇ ਮੁੰਡੇ ਤੇ ਆਪਣੀ ਨਾਲੀ ਨਹੀਂ ਬੰਦ ਹੁੰਦੀ।
ਉਹ ਬਹੁਤਾ ਭੋਲਾ ਨਾ ਬਣ, ਤੂੰ ਤੀਜੇ ਕੁ ਦਿਨ ਇੱਟ ਰੱਖ ਦੇਣਾ, ਅਸੀਂ ਚੁੱਕਨੇ ਆ, ਤੂੰ ਫੇਰ ਰੱਖ ਦੇਣਾ, ਅਸੀਂ ਚੁੱਕਨੇ, ਤੂੰ ਫੇਰ ਰੱਖ ਦੇਣਾ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੂੰ ਇੰਨੀਆਂ ਇੱਟਾਂ ਲਿਆਉਣਾ ਕਿੱਥੋਂ ਆ?
ਜਿੱਥੇ ਤੁਸੀਂ ਰੱਖਦੇ ਉੱਥੋਂ ਮੈਂ ਫੇਰ ਚੱਕ ਕੇ ਉੱਥੇ ਰੱਖ ਦਿੰਦਾ ਵਾਂ।
ਆਹ ਗੱਲ ਆਈ ਆ ਨਾ ਮੂੰਹ ਤੇ, ਤੁਸੀਂ ਨਾ ਮੁੜਿਓ ਕੁੱਤੇ ਕੰਮਾਂ ਤੋਂ।
ਤੁਸੀਂ ਵੀ ਸ਼ਰਮ ਖਾ ਲਓ ਹਾਂ, ਉਹਨਾਂ ਤੁਹਾਡਾ ਪਾਣੀ ਨਹੀਂ ਆਂਦਾ ਜਿੰਨਾ ਤੂੰ ਘੋਲ ਘੋਲ ਗੋਹਾ ਨਾਲ ਚ ਸੁੱਟੀ ਜਾਂਦੇ ਜੇ।
ਉਹ ਗੋਹਾ ਤਾਂ ਸ਼ੁੱਧ ਹੀ ਬੜਾ ਹੁੰਦਾ ਵਾ।
ਜੇ ਸ਼ੁੱਧ ਹੁੰਦਾ ਗੋਹਾ ਤਾਂ ਉਹਨੂੰ ਸ਼ੀਸ਼ੇ 'ਚ ਪਾ ਕੇ ਘਰ ਰੱਖੋ ਹਾਂ, ਨਾਲ ਚ ਕਿਉਂ ਸੁੱਟਦੇ ਹੋ?
ਓਏ, ਅਸੀਂ ਤਾਂ ਤੁਹਾਡਾ ਫਾਇਦਾ ਕਰਨੇ ਆ, ਤੁਹਾਡੇ ਕੋਲ ਬਾਲਣ ਨਹੀਂ ਹੁੰਦਾ ਤੇ ਮੈਂ ਚਲੋ ਪਾਥੀਆਂ ਪੱਥ ਕੇ ਤੇ ਬਾਲਣ ਹੀ ਬਾਲ ਲਿਓ।
ਉਹ ਅਸੀਂ ਨਹੀਂ ਪਾਦੇ ਪਾਥੀਆਂ।
ਇਹ ਤਾਂ ਮਤਲਬ ਕਿ ਤੁਸੀਂ ਇੱਟ ਰੱਖਣੋਂ ਨਹੀਂ ਹਟਣਾ, ਹਨਾ?
ਨਹੀਂ ਹਟਣਾ।
ਉਹ ਜਾ ਪੁੱਤਰਾ, ਇਦਾਂ ਕਰ, ਦਾਤਰੀ ਲੈ ਕੇ ਆ ਘਰੋਂ।
ਆਹੋ ਡੈਡੀ, ਲੜਾਈ 'ਚ ਕੀ ਰੱਖਿਆ, ਆਪਾਂ ਪੱਠੇ ਵੱਢਣ ਜਾਂਦੇ ਆ।
ਇਹ ਹੁਣ ਲੜਾਈ ਨਹੀਂ ਆ, ਇਹ ਜੰਗ ਆ ਜੰਗ।
ਉਹ ਕੋਈ ਗੱਲ ਨਹੀਂ, ਵੇਖ ਲਾਂਗੇ, ਅਸੀਂ ਵੀ ਨਿੱਕੇ ਹੁੰਦੇ ਜੰਗਾਂ ਹੀ ਲੜਦੇ ਰਹੇ ਆ। ਜਿਹੜੇ ਤੁਸੀਂ ਰਸ ਰੱਖੇ ਨਾ ਘਰ ਚਾਹ ਪੀਣ ਵਾਸਤੇ, ਉਹੋ ਹੀ ਰਸ ਤੁਹਾਡੇ ਸਿਰ 'ਚ ਮਾਰ ਮੈਂ ਤੁਹਾਡਾ ਸਿਰ ਵੇਖੀ ਰੰਗਦੇ ਸੀ।
ਇੱਕ ਤੁਸੀਂ ਗਲਤੀ ਕਰਦੇ ਹੋ, ਉੱਤੋਂ ਤੁਸੀਂ ਔਖੇ ਹੁੰਨੇ ਹੋ, ਤੁਹਾਨੂੰ ਪਤਾ ਨਹੀਂ ਅਸੀਂ ਕੌਣ ਹੁੰਨੇ ਆ। ਜਾ ਪੁੱਤਰਾ, ਅੰਦਰੋਂ ਕੋਈ ਇਹੋ ਜਿਹੀ ਸ਼ੈ ਫੜ ਕੇ ਲਿਆ ਜਿਹਦੇ ਨਾਲ ਮੈਂ ਸਿਰ ਪਾੜਦਾ।
ਇਹ ਟਾਈਮ ਤੇ ਡੈਡੀ ਰੱਖ ਪਜਾਮਾ ਹੀ ਆ।
ਉਹ ਜੇ ਸਾਡੇ ਹੱਥ ਲੱਗ ਗਏ ਨਾ, ਤੁਹਾਡਾ ਪਜਾਮਾ ਵਾੜ ਦੇਣਾ ਸੀ।
ਤੁਸੀਂ ਮੇਰੇ ਡੈਡੀ ਦੀ ਚਪੇੜ ਕਿੱਦਾਂ ਮਾਰੀ?
ਉਹ ਫੋੜੋ ਤੇਰੇ ਠੋਕ ਰਹੇ ਆ।
ਉਹ ਕੀ ਹੋ ਗਿਆ ਭਰਾ, ਲੜੀ ਜਾਂਦੇ, ਕੀ ਹੋ ਗਿਆ ਤੁਹਾਨੂੰ? ਉਹ ਭਰਾਵਾ, ਉਹ ਉਹ ਨਾ ਕੋ ਬਾਬਾ, ਕੀ ਹੋ ਗਿਆ ਯਾਰ?
ਉਹ ਯਾਰ, ਅਸੀਂ ਪਾਣੀ ਡੋਲਨੇ ਆ, ਪਾਣੀ ਸਾਡਾ ਰੱਖ ਦਿੰਦੇ ਨੇ।
ਉਹ ਯਾਰ ਨਾ ਪਾਣੀ ਰੋੜਿਆ ਕਰੋ ਤੁਸੀਂ।
ਉਹ ਮੈਂ ਮੰਨਣਾ ਕਾਕਾ ਤੇਰਾ ਦਿਮਾਗ ਬੜਾ ਵਾ, ਪਰ ਇਹਨੂੰ ਕਿਤੇ ਵਰਤ ਵੀ ਲਿਆ ਕਰ।
ਕੀ?